ਜੀ ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਜੀ ਬਣਾਈ ਆ ਮੱਖਣੀ, ਗਰਮ ਕਰ ਰਹੇ ਹਾਂ। ਅੱਧੀ ਕੁ ਮਲਾਈ ਆਪਾਂ ਰਿੜਕ ਕੇ ਮੱਖਣ ਕੱਢ ਕੇ ਗਰਮ ਕਰ ਲਏ ਤੇ ਅੱਧੀ ਆਪਣੀ ਮਧਾਣੀ ਲੱਗੀ ਹੋਈ ਹੈ ਜੀ, ਇਹ ਵੀ ਆਪਾਂ ਵਿੱਚ ਐਡ ਕਰ ਦਾਂਗੇ। ਲਓ ਜੀ, ਗੈਸ ਆਪਾਂ ਬੰਦ ਕਰਤਾ ਤੇ ਜਿਹੜਾ ਆਪਣੀ ਮਲਾਈ ਰੜਕ ਹੁੰਦੀ ਆ, ਉਹ ਵੀ ਆਪਾਂ ਮੱਖਣ ਇਹਦੇ ਵਿੱਚ ਪਾ ਕੇ ਫਿਰ ਇਕੱਠਾ ਹੀ ਗਰਮ ਕਰ ਲਾਂਗੇ। ਬਸ ਇੱਕ ਵਾਰੀ ਆਪਾਂ ਨੂੰ ਪਘਰਾ ਦੀ। ਲਓ ਜੀ, ਆਪਾਂ ਦੇਖਦੇ ਹਾਂ, ਬਸ ਇੱਕ ਦੋ ਮਿੰਟ ਹੋਰ ਆਪਾਂ ਨੂੰ ਮਧਾਣੀ ਚਲਾਉਣੀ ਪੈਣੀ ਹੈ। ਲਓ ਜੀ, ਆਪਣੀ ਬਣ ਕੇ ਮੱਖਣੀ ਤਿਆਰ ਆ। ਆਪਾਂ ਪਹਿਲਾਂ ਕੱਢ ਕੇ ਗਰਮ ਕਰ ਲਈ ਸੀ, ਹੁਣ ਆਪਾਂ ਇਹਨੂੰ ਵੀ ਕੱਢ ਕੇ ਇਹਦੇ ਵਿੱਚ ਪਾ ਦਿੰਦੇ ਹਾਂ ਜੀ। ਪਾ ਕੇ ਫਿਰ ਇਕੱਠੀ ਉਹ ਗਰਮ ਕਰ ਲਾਂਗੇ। ਲਓ ਜੀ, ਆਪਾਂ ਦੂਸਰਾ ਮੱਖਣ ਵੀ ਕੱਢ ਕੇ ਇਹਦੇ ਵਿੱਚ ਪਾ ਲਿਆ। ਪਹਿਲੀ ਗਰਮ ਕਰ ਲਈ ਸੀ ਤੇ ਉਹ ਗਰਮ ਹੋਣ ਕਰਕੇ ਗਰਮ ਗਰਮ ਦੇ ਵਿੱਚ ਪਾਇਆ ਤੇ ਉਹ ਵੀ ਥੋੜ੍ਹਾ ਥੋੜ੍ਹਾ ਪਗਰ ਗਿਆ। ਲਓ ਜੀ, ਸ਼ਾਮ ਦੇ ਵੱਜ ਗਏ ਜੀ ਸਾਢੇ ਪੰਜ ਤੇ ਆਪਾਂ ਆਟਾ ਵੀ ਗੁੰਨ ਕੇ ਕਰ ਲਿਆ ਤਿਆਰ। ਬਸ ਮੱਖਣੀ ਨੂੰ ਇੱਕ ਵਾਰੀ ਗਰਮ ਕਰ ਦਈਏ, ਫਿਰ ਆਪਾਂ ਬਣਾਵਾਂਗੇ ਜੀ ਕਣਕ ਦੇ ਫੁਲਕੇ। ਕੱਲ੍ਹ ਆਪਾਂ ਨੇ ਬਣਾਇਆ ਸੀ ਜੀ ਸਾਗ, ਮੱਕੀ ਦੀਆਂ ਰੋਟੀਆਂ ਬਣਾਈਆਂ ਸੀ। ਅੱਜ ਮੋਰਨਿੰਗ ਵੀ ਮੱਕੀ ਦੀਆਂ ਹੀ ਬਣਾਈਆਂ ਸੀ। ਹੁਣ ਆਪਾਂ ਬਣਾਵਾਂਗੇ ਜੀ ਕਣਕ ਦੀਆਂ ਤੇ ਕੱਲ੍ਹ ਨੂੰ ਵਿੱਚ ਕੋਈ ਬਣਾ ਲਾਂਗੇ ਸਬਜ਼ੀ, ਸ਼ਾਇਦ ਜੀ ਭੁਰਜੀ ਬਣਾਈਏ, ਫਿਰ ਉਹਦੀ ਵੀਡੀਓ ਬਣਾਵਾਂਗੇ ਭੁਰਜੀ ਦੀ। ਫਿਰ ਦੋ ਡੰਗ ਫੇਰ ਸਾਗ ਖਾ ਲਾਂਗੇ ਜੀ। ਸਾਗ ਤਾਂ ਜਿੰਨਾ ਪੁਰਾਣਾ ਹੋਵੇ ਉਨਾ ਹੀ ਵਧੀਆ ਲੱਗਦਾ। ਉਹ ਪਹਿਲਾਂ ਮੱਖਣ ਜੀ ਮੈਂ ਗਰਮ ਕਰ ਲਿਆ ਸੀ, ਗਰਮ ਗਰਮ ਦੇ ਵਿੱਚ ਪਾਤੀ ਕੱਢ ਕੇ ਤੇ ਉਹ ਪਾਉਂਦੇ ਪਾਉਂਦੇ ਜੀ ਵਿੱਚ ਅੱਧੀ ਤਾਂ ਪਗਰ ਗਈ, ਖੁਰ ਗਈ। ਬਸ ਦੋ ਤਿੰਨ ਕੁ ਉਬਾਲੀਆਂ ਆਪਾਂ ਇਹਨੂੰ ਦੇ ਲਾਂਗੇ, ਫਿਰ ਰੱਖ ਦਾਂਗੇ ਜੀ ਠੰਡਾ ਹੋਣ ਵਾਸਤੇ। ਵੈਸੇ ਹੁਣ ਤਾਂ ਫਰਿੱਜ 'ਚ ਰੱਖਣ ਦੀ ਵੀ ਲੋੜ ਨਹੀਂ ਹੈਗੀ, ਮੌਸਮ ਵਧੀਆ, ਬਾਹਰੇ ਜੰਮ ਜਾਂਦੀ ਆ। ਦੇਖ ਲਾਂਗੇ ਜੀ, ਜੇ ਫਰਿੱਜ ਦੇ ਵਿੱਚ ਹੋਈ ਜਗ੍ਹਾ ਤਾਂ ਠੰਡੀ ਹੋਈ ਰੱਖ ਦਾਂਗੇ, ਜੇ ਨਾ ਹੋਈ ਤਾਂ ਕੱਲ੍ਹ ਨੂੰ ਸਵੇਰੇ ਬਸ ਘੰਟਾ ਕੁ ਦੋ ਘੰਟੇ ਰੱਖ ਦਾਂਗੇ, ਉਹਦੇ ਨਾਲ ਹੋਰ ਥੋੜ੍ਹੀ ਜਿਹੀ ਕੈੜਾ ਜਿਹਾ ਹੋ ਜੂ। ਗਰਮੀ ਦੇ ਵਿੱਚ ਇਹ ਹੁੰਦੀ ਆ ਵੀ ਆਪਾਂ ਸਾਰੀ ਰਾਤ ਰੱਖ ਦਿੰਦੇ ਹਾਂ।
ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ ਗੁਰਦੁਆਰਾ ਸਾਹਿਬ ਜੀ, ਉਹਦੀ ਆਵਾਜ਼ ਆ ਰਹੀ ਹੈ ਵਿੱਚ। ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਤੇ ਆਪਾਂ ਸਾਰੇ ਭੈਣ ਭਰਾਵਾਂ ਦੀ ਹੈ ਨਾ ਵੀਡੀਓ ਫੁੱਲ ਵਾਚ ਕਰਦੇ ਹੁੰਦੇ ਹਾਂ, ਕਿਉਂਕਿ ਹਰੇਕ ਬੰਦਾ ਮਿਹਨਤ ਕਰਦਾ ਹੈ ਨਾ, ਹਰੇਕ ਨੂੰ ਹੁੰਦਾ ਜਿਵੇਂ ਆਪਾਂ ਮਿਹਨਤ ਕਰਦੇ ਹਾਂ ਤੇ ਕਮੈਂਟ ਵੀ ਕਰਦੇ ਹੁੰਦੇ ਹਾਂ। ਜੇ ਟਾਈਮ ਹੁੰਦਾ ਤਾਂ ਆਪਾਂ ਦੇਖ ਵੀ ਲਈਦੀ ਆ ਜੀ, ਨਹੀਂ ਆਪਾਂ ਕੰਮ ਕਰਦੇ ਹੁੰਦੇ ਹਾਂ, ਕੋਲੇ ਲਾ ਕੇ ਰੱਖ ਲੈਂਦੇ ਹੁੰਦੇ। ਐਡ ਵਗੈਰਾ ਵੀ ਚੱਲੀ ਜਾਂਦੀ ਹੈ ਜੀ, ਕਿਉਂਕਿ ਐਡ ਦੇਖਣੀ ਆਪਾਂ ਨੂੰ ਜ਼ਰੂਰੀ ਹੁੰਦੀ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਪਰਮਾਤਮਾ ਤਰੱਕੀ ਬਖਸ਼ੇ, ਖੁਸ਼ ਰੱਖੇ ਜੀ, ਸਾਰਿਆਂ ਦੇ ਵਧੀਆ ਚੱਲਣ ਜੀ ਚੈਨਲ। ਹਾਂਜੀ, ਆਪਣਾ ਵੀ ਜੀ ਵਾਚ ਟਾਈਮ ਪੂਰਾ ਹੋਣੇ ਵਾਲਾ ਹੀ ਹੈ, ਥੋੜ੍ਹਾ ਜਿਹਾ ਹੀ ਰਹਿ ਗਿਆ। ਆਪਾਂ ਲਾਈਵ ਨਹੀਂ ਹੈ ਨਾ ਲਾਉਂਦੇ ਸੀਗੇ ਤੇ ਵੀਡੀਓ ਹੀ ਪਾਈਆਂ ਨੇ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਲਓ ਜੀ, ਤਿੰਨ ਚਾਰ ਕੁ ਉਬਾਲੀਆਂ ਆਪਾਂ ਇਹਨੂੰ ਦੇਤੀਆਂ।